ਓਏ ਆਹ ਇੱਕ ਆਉਣ ਡਿਆ ਸੀ ਟਰਾਲੀ ਲੈ ਕੇ ਤੇ ਮਗਰੋਂ ਬੜੇ ਸੁੱਟਦਾ ਪਿਆ ਲੋਕਾਂ ਨੂੰ, ਸ਼ਰਾਬੀ ਹੋਇਆ। ਉਹਦੇ ਕਰਕੇ ਅੱਗੇ ਲਾਈ ਆ, ਗੁਰਦਾਸਪੁਰ ਰੋਡ ਤੇ ਫੜਿਆ ਇਹਨੂੰ ਅੱਜ ਆ ਡੇਅਰੀਆਂ ਲੱਗੇ ਆ ਬਿਜਲੀ ਘਰ ਤੁਰਲੇ ਬੰਨੇ ਤੇ ਉਹ ਥਾਣੇ ਦਾ ਡਿਊਟੀ ਅਫਸਰ ਆ ਸਿਵਲ ਲਾਈਨ
ਸੈਂਟਰ ਦੀ ਦਵਾਈ ਤੇ ਮੈਨੂੰ ਲੱਗੀ ਹੈ। ਕੀ ਕਰਕੇ ਕੀ ਲਿਆ ਯਾਰ? ਮੈਨੂੰ ਤਾਂ ਲੱਭੇ ਸਹੀ, ਮੈਂ ਕਰਕੇ ਕੀ ਕਿਹੜਾ ਕਾਂਡ ਕੀਤਾ, ਦੱਸ ਦੇ ਮੈਨੂੰ।
ਪੂਰੀ ਸੜਕ ਵਿੱਚ ਘੁੰਮਦਾ ਆ ਰਿਹਾ ਸੀਗਾ, ਠੀਕ ਹੈ।
ਸਿਵਲ ਦਾ ਪਤਾ ਸਿਵਲ ਲਾਈਨ ਦਾ ਤੇ ਉਹਨੂੰ ਕਹੋ।
ਇਹਨੂੰ ਅਸੀਂ ਰੋਕਿਆ ਉੱਥੇ ਕਿ ਆਪਣਾ ਕੋਈ ਵੀ ਹੈਗਾ ਆ, ਆਪਣੇ ਮਾਲਕ ਨੂੰ ਬੁਲਾ ਲੈ ਜਾਂ ਮੈਂ ਫੋਨ ਕਰ ਦਿੰਦਾ।
ਆ ਫੜ ਲਓ ਭਾਈ ਯਾਰ।
ਮੈਂ ਨੰਬਰ ਵੀ ਮੰਗਿਆ ਇਹਦੇ ਕੋਲੋਂ ਕਿ ਕਿਸੇ ਨੂੰ ਬੁਲਾ ਲੈ ਤੇ ਅਸੀਂ ਤੈਨੂੰ ਨਹੀਂ ਜਾਣ ਦੇਣਾ, ਹਨਾ। ਪਰ ਚਲੋ ਹਨਾ, ਅਸੀਂ ਤਿੰਨ ਜਾਣੇ ਸੀਗੇ ਜਿਨ੍ਹਾਂ ਨੇ ਰੋਕਿਆ।
ਤੁਸੀਂ ਭਾਈ ਜਾਣ ਕੇ ਨਹੀਂ ਦੇਣਾ, ਤੁਸੀਂ ਇਹ ਗੱਲ ਤੁਸੀਂ ਜਾਣ ਕੇ ਨਹੀਂ ਦੇਣਾ ਮੈਨੂੰ।
ਨਹੀਂ,
ਕੀ ਕੀ ਦੇਖਿਆ ਕੀ ਤੁਸੀਂ ਰੋਕਿਆ ਰੋਕਣਾ?
ਤੁਸੀਂ ਦੱਸੋ ਮੈਨੂੰ ਕਿਹੜਾ ਜਾਂ ਕੋਈ ਹੋਇਆ ਅਭੀ ਜਬੀ ਦੱਸੋ ਤੁਸੀਂ ਵੀ।
ਇਹ ਨਾ ਪੂਰੀ ਸੜਕ ਦੇ ਵਿੱਚ ਇੱਧਰ ਉੱਧਰ ਘੁੰਮਦਾ ਆ ਰਿਹਾ ਸੀਗਾ ਟਰੈਕਟਰ ਟਰਾਲੀ ਟਰੈਕਟਰ ਟਰਾਲੀ ਲੈ ਕੇ, ਠੀਕ ਆ।
ਨਹੀਂ, ਤੁਸੀਂ ਦੱਸੋ, ਮੈਂ ਐਡਾ ਥੋੜਾ ਫੁੱਦੂ ਜਿਹੜਾ ਭੈਣ ਚੋ ਐਡਾ ਥੋੜਾ ਸਿਰੇ ਲੈ ਫਿਰਦਾ।
ਆ ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿੱਦਾਂ ਮੁੱਲ ਰਿਹਾ ਵਾ। ਪੀਤੀ ਹੈ, ਚਲੋ ਵੇਖੋ ਵੇਖੋ ਭਾਜੀ।
ਨਹੀਂ ਅੰਕਲ ਜੀ, ਮੈਂ ਬਹੁਤ ਵਧੀਆ ਵੀਰ ਮੇਰੇ ਕਸਮ ਬਹੁਤ ਵਧੀਆ ਬੋਲੇ ਮੈਂ।
ਨਹੀਂ
ਦੱਸੋ ਮੇਰੀ ਕੋਈ ਗਲਤੀ ਹੈਗੀ ਜਾਂ ਕਿਹਨੂੰ ਮੈਂ ਲੈ ਕੇ ਆ ਥੱਲੇ ਤੇ ਮੈਨੂੰ ਇਹ ਭੈਣ ਚੋਦ ਨਾ ਇੱਥੇ ਮੈਂ ਤੁਹਾਡੇ ਸਾਹਮਣੇ ਖੜਾ।
ਨਹੀਂ, ਥੱਲੇ ਲੈ ਕੇ ਨਹੀਂ ਆਏ, ਥੱਲੇ ਲੈਣ ਤੱਕ ਤੁਸੀਂ ਚਲੀ ਜਾਣਾ ਸੀ, ਹੋਰ ਦੋ ਮਿੰਟ ਨਾ ਰੋਕਦੇ ਉੱਥੇ ਤੇ ਲੈ ਹੀ ਲੈਣਾ ਕਿਸੇ ਨੂੰ ਥੱਲੇ।
ਲੈ ਯਾਰ, ਇਹ ਇੱਥੇ ਥੋੜਾ ਗੱਲਬਾਤ ਸੀ, ਲੈਣ ਤੱਕ ਚੱਲ ਜਾਣਾ ਸੀ।
ਤੂੰ ਮੈਨੂੰ ਇੱਕ ਗੱਲ ਦੱਸ, ਹਾਂ, ਤੂੰ ਤੂੰ ਅਹ, ਟਰੈਕਟਰ ਟਰਾਲੀ ਚਲਾਣ ਡਿਆ, ਨਸ਼ਾ ਤੂੰ ਕੀਤਾ, ਤੇਰੇ ਕੋਲ ਪੈਰਾਂ ਤੇ ਖੜਾ ਨਹੀਂ ਹੋਇਆ ਜਾਣ ਡਿਆ, ਇਹ ਸਹੀ ਆ?
ਹੈ
ਨਸ਼ਾ ਕਰਕੇ ਚਲਾਣ ਡਿਆ, ਇਹ ਸਹੀ ਆ?
ਕਾਹ ਨਹੀਂ ਕਰਕੇ
ਹਾਂ, ਆ ਤੇਰੇ ਕੋਲ ਪੈਰਾਂ ਦੇ ਤੇ ਖਲੋਤਾ ਨਹੀਂ ਜਾਣ ਡਿਆ।
ਮੈਂ ਪੈਰਾਂ ਤੇ ਖਲੋਤਾ।
ਪੈਰਾਂ ਤੇ ਖਲੋਤਾ ਤੂੰ।
ਆ ਵੇਖੋ ਮਹਾਰਾਜ, ਮੈਂ ਪੈਰਾਂ ਤੇ ਖਲੋਤਾ, ਮੈਂ ਗਲਤੀ ਥੋੜਾ ਕਰਦਾ ਯਾਰ। ਯਾਰ ਪੈਰਾਂ ਤੇ ਖਲੋਤਾ, ਵੇਖੋ ਮੈਂ ਟਰੈਕਟਰ ਤੋਂ ਉੱਤਰ ਸਕਦਾ, ਮੈਂ ਪੈਰਾਂ ਤੇ ਖਲੋਤਾ, ਹੋਰ ਕਿੱਥੇ ਮੈਂ ਖੜਤਾ
ਨਹੀਂ, ਜਦੋਂ ਤੈਨੂੰ ਰੋਕਿਆ, ਜਦੋਂ ਤੈਨੂੰ ਜਦੋਂ ਤੈਨੂੰ ਪੁਲਿਸ ਨੇ ਰੋਕਿਆ, ਤੂੰ ਰੁਕਿਆ ਕਿਉਂ ਨਹੀਂ?
ਹੈ?
ਜਦੋਂ ਤੈਨੂੰ ਪੁਲਿਸ ਨੇ ਰੋਕਿਆ, ਰੁਕਿਆ
ਯਾਰ ਪੁਲਿਸ ਦਾ ਨਹੀਂ, ਪੁਲਿਸ ਆ ਗਈ ਆ ਤੇ ਤੁਸੀਂ ਦੱਸੋ ਮੈਂ ਕਿਹੜੇ ਕਿੱਥੇ ਨਹੀਂ ਰੁਕਿਆ ਯਾਰ? ਹੋਰ ਮੈਂ ਫੁੱਦੂ ਥੋੜਾ, ਮੈਂ ਸਾਰੇ ਜੀ ਮਾਰ ਦੇਣੇ ਉੱਥੇ।
ਨਾ ਕੀ ਤੇਰਾ?
ਸੁਲਤਾਨ ਸੁਲਤਾਨ।
ਸੁਲਤਾਨ।
ਹਾਂ।
ਤੇ ਅੱਜ ਸੁਲਤਾਨ ਹੀ ਬਣਿਆ ਫਿਰ।
ਹੈ ਵੀਰੇ, ਮੇਰੀ ਗੱਲ ਸੁਣੋ, ਜੇ ਗਲਤੀ ਹੈਗੀ ਨਾ ਭੈਣ ਚੋਦ, ਮੈਂ ਉੱਥੇ ਮੰਗਾ ਤੇਰੇ ਕੋਲ ਮਾਫੀ ਮੰਗ ਲਾਂਗਾ।
ਅੱਜ ਸੁਲਤਾਨ ਹੀ ਬਣਿਆ।
ਖਲੋਤਾ ਤੇਰੇ ਕੋਲ ਜਾਣ ਨਹੀਂ ਡਿਆ
ਖਾਦਾ ਕੀ ਹੈ?
ਐਵੇਂ
ਵਜਨ ਤੂੰ ਵਿੱਚ
ਖਾਦਾ ਕੀ ਹੈ?
ਖਲੋਤਾ ਖਲੋਤਾ ਕਿਉਂ ਨਹੀਂ ਜਾਂਦੇ? ਮੈਂ ਪੈਰਾਂ 'ਚ ਖਲੋਤਾ, ਹੋਰ ਕਿੱਥੇ ਖਲੋਤਾ?
ਨਹੀਂ ਨਹੀਂ, ਪੈਰਾਂ ਦਾ ਤਾਂ ਖੜਾ ਹੀ ਆ।
ਆ ਤੇ ਫਿਰ ਵੀਰੇ, ਫਿਰ ਕਿਹੜੀ ਗੱਲ ਹੋ ਗਈ ਯਾਰ?
ਨਸ਼ਾ ਨਸ਼ਾ ਕਿਹੜਾ ਕੀਤਾ ਵਾ?
ਹੈ ਮੇਰੀ
ਨਸ਼ਾ ਕਿਹੜਾ ਕੀਤਾ ਵਾ?
ਉਹ ਯਾਰ ਤਾਂ ਕੀ ਹੈ, ਜੇ ਉਹ ਜੱਟ ਵੇਚ ਕੇ ਆਂਦਾ ਇੱਕ ਦੋ ਪੈਗ ਦੀ ਕੋਈ ਗੱਲ ਨਹੀਂ, ਦੋ ਤਿੰਨ ਪੈਗ ਲਾਇਆ ਹੁਣ ਵੱਧ ਤੋਂ ਵੱਧ ਫੇਰ ਕਿਹੜੀ ਗੱਲ ਆ?
ਗੱਲ ਸੁਣੋ ਵੀਰੇ, ਸਰਦਾਰ ਜੀ ਨੂੰ ਸਮਝਾਓ ਕੁਛ
ਸਮਝਾ ਆ। ਤੂੰ ਕਹਿੰਦਾ ਕਿਹੜੇ ਨਾਲੇ ਦੇਸੀ ਪੀਤੀ, ਠੇਕੇ ਦੀ ਪੀਤੀ ਹੋਣੀ ਹੈ। ਠੇਕੇ ਦੀ ਤਾਂ ਸਾਰੀ ਦੁਨੀਆ ਪੀਂਦੀ ਹੈ, ਕੋਈ ਗੱਲ ਨਹੀਂ। ਕਿਹੜੀ ਸੀ ਗੋਲਡਨ ਕਿਹੜੀ ਕਿੰਨੇ?
ਵੀਰੇ? ਠੀਕ ਹੈ, ਪੀਤੀ ਸ਼ਰਾਬ ਪੀਤੀ, ਮੈਂ ਤਾਂ ਕਹਿੰਦਾ ਐ ਨਹੀਂ ਕਹਿੰਦਾ ਮੈਂ ਲੈ ਵੀ ਮੈਂ ਨਹੀਂ ਪੀਤੀ ਯਾਰ।
ਨਹੀਂ ਤੂੰ ਵੇਖੋ, ਇੰਨੀ ਕੁ ਵੇਖੋ ਤੁਸੀਂ ਸ਼ਰਾਬ ਸੁਣ, ਗੰਨਾ ਸੁੱਟ ਕੇ ਆਇਆ ਤੂੰ, ਗੰਨਾ ਸੁ- ਗੰਨਾ ਸੁੱਟ ਕੇ ਆਇਆ ਤੂੰ ਤੂੰ ਅੱਧੀ ਬੋਤਲ ਵੀ ਨਹੀਂ ਪੀਤੀ, ਵੱਧ ਪੀਤੀ ਹੈ।
ਮੈਂ ਇੱਕੋ ਗੱਲ ਕਹਿਣਾ ਅੰਕਲ ਜੀ, ਜੇ ਮੇਰੀ ਗਲਤੀ ਹੈਗੀ ਨਾ ਇੱਥੇ ਚੱਕ, ਮੈਂ ਆਪਣਾ ਸ਼ੇਰ ਥੱਲੇ ਕਰ ਦੂੰਗਾ, ਫੇਰ ਤੁਸੀਂ ਗੱਲ ਕਰਿਓ।
ਲੱਡੂ ਇੱਧਰ ਹੋ ਜਾ।
ਕਿੰਨਾ ਦਵਾ ਲਿਆ ਕਿ ਬੋਤਲ?
ਹੈਲੋ, ਇੱਧਰ ਆਓ ਇੱਕ ਮਿੰਟ।
ਉਹ ਸ਼ਰਾਬ ਉਹਨੇ ਹਲੇ ਪੀਤੀ ਨਹੀਂ, ਉੱਥੇ ਗੱਡੀ 'ਚ ਰੱਖੀ ਹੋਣੀ ਹੈ ਇਹਦੇ ਇੱਥੇ ਪਈ ਆ।
ਜੇ ਮੈਂ ਕੋਈ ਸ਼ਰਾਬ ਲਾਓ ਜੀ, ਬੋਲ ਲਓ ਜੀ। ਉਹ ਟਰੈਕਟਰ ਖੜਦਾ, ਟਰਾਲੀ ਉਹ ਤੁਹਾਡੇ ਸਾਹਮਣੇ ਖਲੋਤੀ ਆ, ਜੇ ਨਿਕਲ ਜੇ ਕੁਛ ਵੀ ਦਿੱਤਾ।
ਜਿਹੜਾ ਮੈਂ ਮੈਂ ਥੋੜੀ ਪੀਣੀ ਹੈ, ਫਿਰ ਤੇਰਾ ਕੰਮ ਤੂੰ ਤੇਰੇ ਤੂੰ ਹੀ ਕਰਨੇ ਆ, ਮੈਂ ਥੋੜਾ ਕੰਮ ਕਰ ਸਕਦਾ।
ਨਹੀਂ ਅੰਕਲ ਜੀ, ਮੈਂ ਇਹ ਗੱਲ ਕਹਿਣਾ।
ਹੂੰ।
ਇਹ ਨਾ ਪੈਲੀਆਂ ਪੂਲੀਆਂ ਚ ਪੀਵੀ ਦੀ ਸ਼ਰਾਬ ਤੇ ਜਾ ਕੇ ਸ਼ਹਿਰ ਸੜਕ ਦੇ ਵਿੱਚ।
ਠੀਕ ਹੈ, ਮੈਂ ਆ ਵੀ ਸੋਰੀ ਮੰਗ ਲਈ, ਠੀਕ ਹੈ ਅੰਕਲ ਜੀ, ਆ ਵੀ ਸੋਰੀ ਮੰਗ ਲਈ ਮੈਂ ਤੁਹਾਡੇ ਕੋਲ। ਬਾਕੀ ਮੇਰਾ ਕੋਈ ਟੈਕਸੀ ਆ ਦੱਸੋ ਮੈਨੂੰ, ਮੈਂ ਚੱਕ ਖਲੋਤਾ ਭਾਈ ਕੋ, ਕਿਹਨੂੰ ਮੈਂ ਦੇ ਗਿਆ ਥੱਲੇ ਯਾਰ?
ਚਲੋ
ਜੇ ਮੇਰੀ ਕੋਈ ਗਲਤੀ ਹੈਗੀ ਆ, ਆਹ ਵੇਖੋ ਮੈਂ ਆਪਣੀ ਚੀਜ਼ ਲਾਉਂਦਿਆਂ ਸਰ ਜੀ, ਜੇ ਕੋਈ ਗਲਤੀ ਹੈਗੀ ਨਾ ਮੇਰੀ ਇੱਥੇ ਨਾ ਜਿਵੇਂ ਆ
ਪਿੱਛੇ ਨਾ ਲੋਕ ਲੋਕ ਪਰੇਸ਼ਾਨ ਹੁੰਦੇ ਨੇ। ਬੋਤਲ ਨਹੀਂ ਲੈਣ ਜੋਗਾ, ਉਹਨੇ ਕਿਤੇ ਦੁਹਾੜ ਲਈ ਤੇ ਉਨੀ ਕੁ ਪੀ ਲਈ, ਇਹ ਤੋਂ ਵੱਧ ਗੱਲ ਕੋਈ ਨਹੀਂ ਗੀ। ਇੰਨੀ ਕੀ ਇੰਨੀ ਕੀ ਗੱਲ ਤੇ ਇੰਨੀ ਕੀ ਆ ਵੀ ਇੱਕ ਦੁਹਾੜ ਨਾਲ ਐਡੇ ਬੰਦੇ ਨੂੰ ਕੀ ਹੁੰਦਾ। ਹੈਲੋ, ਹਾਂਜੀ ਹਾਂਜੀ, ਆ ਇੱਥੇ ਆਪਣੇ ਆ ਟੈਲੀਫੋਨ ਐਕਸਚੇਂਜ ਦੇ ਸਾਹਮਣੇ ਆ ਜੁਨੀ ਉਹਨਾਂ ਨੂੰ ਜਿੱਥੇ
ਆਹ ਇੱਕ ਤਾਂ ਹਾੜਨਾ ਇੰਨੇ ਕੁ ਬੰਦੇ ਨੇ ਕੀ ਹੋਣਾ, ਬੰਦਾ ਮਰ ਤੇ ਤਾਂ ਕੀ ਹੋਣਾ।
ਆ ਆ ਜੋ ਉਹਨਾਂ ਕੋਲ ਬੰਦਾ ਸੀ ਆਉਂਦਾ ਨੇ ਕਿਤੇ ਦੁਹਾੜ ਲੈ ਕੇ ਪੀ ਲਈ, ਉਹਨਾਂ ਟਰੈਕਟਰ ਤੇ ਆਉਣ ਡਿਆ ਸੀ
ਯਾਰ, ਬੰਦਾ ਐਵੇਂ ਮਰ ਜੂਗਾ ਯਾਰ, ਇਹ ਭੈਣ ਬੇਵਕੂਫ ਹੈ ਯਾਰ, ਬੰਦਾ ਮਰ ਜੂਗਾ ਹੈ। ਇਸ ਤੋਂ ਬਾਅਦ ਉਹਦੇ ਆਪਾਂ ਭੈਣ ਤੋਂ ਪਹਿਲਾਂ ਇਹਦੀ ਇੱਜ਼ਤ ਕਰੀ ਦੀ।
ਉਹ ਸ਼ਰਾਬ ਪੀ ਕੇ ਤੂੰ ਟਰੈਕਟਰ ਚਲਾਉਣ ਦਿਆ ਵਾ,
ਤੇ।
ਉਹ ਸਾਰੇ ਮੇਰੀ ਗੱਲ ਸੁਣੋ, ਕੋਈ ਆਇਆ ਜਾਂ ਦੱਸੋ ਮੈਨੂੰ ਕਿਹੜੇ ਮਗਰ ਪਏ ਯਾਰ?
ਠੀਕ ਹੈ? ਲੋਕੀ ਤੇ ਲੋਕੀ ਤੇਰੇ ਰਾਹਗੀਰ ਤੇਰੇ ਮਗਰ ਪਏ ਆ।
ਮਗਰ ਪੈਣ ਨੂੰ ਸਾਰੇ ਪੈ ਨੇ।
ਕਿਉਂ ਨਹੀਂ ਮਗਰ ਪਏ? ਉਹ ਸਾਰੇ ਮੁੰਡੇ ਤੇ ਮਗਰ ਪਏ ਆ ਤੇਰੇ ਉਹ।
ਆਹ ਮੋਟਰਸਾਈਕਲ ਚਲਾਉਣ ਨਹੀਂ ਕਿਹਨੂੰ ਹੁੰਦੇ, ਕਿਹਨੂੰ ਮੋਟਰਸਾਈਕਲ ਨਹੀਂ ਚਲਾਉਣ ਹੁੰਦੇ? ਐਡੀਆਂ ਚੀਜ਼ਾਂ ਮੂੰਹ ਮਾਰਦੇ ਆ, ਪਹਿਲਾਂ ਮੋਟਰਸਾਈਕਲ ਨਹੀਂ ਕਿਹਨੂੰ ਚਲਾਉਣ ਹੁੰਦੇ? ਆਪਾਂ ਕਿਹੜਾ ਬੜ ਕਹਿੰਦੇ ਹੈ
ਤੇ ਪਿੱਛੇ ਪਿੱਛੇ ਕਿਉਂ ਨਹੀਂ ਖਲੋਤਾ ਤੂੰ ਜਦੋਂ ਤੈਨੂੰ ਮਗਰ ਖਿਲਾ ਰਿਹਾ ਉਹਨਾਂ ਨੇ ਆ ਮਗਰ ਚੌਂਕ 'ਚ ਉਦੋਂ?
ਕਿੱਥੇ ਕਿਉਂ? ਜਦੋਂ ਖਿਲਾਰਦਾ ਮੈਨੂੰ ਹੱਥ ਦਿੰਦਾ, ਮੈਂ ਨਾ ਖਲਾਉਂਦਾ ਭੈਣ ਚੋਦ ਦਾ, ਠੀਕ ਨਾ? ਨਾ ਖਿਲਾਰਦਾ ਮੇਰੇ ਸਾਹਮਣੇ ਆ ਕੇ ਖਿਲਾਰ ਮੈਨੂੰ, ਮੈਂ ਭੈਣ ਚੋਦ ਨਾ ਹੋਗਾ ਜੇ ਨਾ ਖਿਲਾਰਿਆ ਤੇ। ਯਾਰ ਕਿੰਨੇ ਕਿਹਾ ਪੁੱਛਿਆ ਦਾ
ਅੱਜ ਮਸ਼ਹੂਰ ਹੋ ਗਿਆ ਤੂੰ, ਅੱਜ ਮਸ਼ਹੂਰ ਹੋ ਗਿਆ, ਅੱਜ ਸੁਲਤਾਨ ਬਣ ਗਿਆ ਤੂੰ।
ਹੈ ਥੋੜੀ ਦੇਰ ਤੇ
ਪੀਤੀ ਕਿਹੜੀ ਹੈ ਵੈਸੇ?
ਹੈ ਕੈਸ਼ ਪੀਤੀ ਆ।
ਕੈਸ਼ ਕਿੰਨੀ ਬੋਤਲ?
ਹਾਂ, ਬੋਤਲ ਕਿਤੇ ਪੀਣੀ ਭੈਣ, ਬੋਤਲ ਜੋਗੇ ਹੈ ਪਏ ਹੈ
ਹਾਂ, ਕਿੰਨੀ ਪੀਤੀ ਹੈ?
ਅੱਜ ਸੁਲਤਾਨ ਜਿਹੜਾ ਵਾ ਸਹੀ ਮਾਇਨੇ 'ਚ ਸੁਲਤਾਨ ਬਣ ਗਿਆ।
ਕਿੰਨੀ ਪੀਤੀ ਹੈ?
ਯਾਰ? ਬੋਤਲ ਕਿੱਥੇ ਯਾਰ? ਤੁਸੀਂ ਤੇ ਹੱਜ ਕਰੀ ਜਾਂਦੇ, ਬੋਤਲ ਆ ਤੇ ਭੈਣ ਪੈਸੇ ਪਾ ਕਿੰਨੇ ਲੈਦੇ ਹੈ?
ਕਿੰਨੀ ਪੀਤੀ? ਕਿੰਨੀ ਆ ਪੀਤੀ? ਕਿੰਨੀ ਆ ਪੀਤੀ? ਕਿੰਨੀ ਆ ਪੀਤੀ?
ਹੈ ਉਹ ਪੀਤੀ ਯਾਰ, ਉਦੋਂ ਤਾਂ ਸਾਲਾ ਮੇਰ ਦਾ ਨਸ਼ਾ ਲੱਥ ਗਿਆ ਤੇ ਤੁਸੀਂ ਕਹਿੰਦੇ ਪੀਤੀ ਪੀਤੀ ਭੈਣ ਚੋ, ਨਾ ਕਿ ਬੰਦੇ ਨੇ ਰੋਟੀ ਨਾ ਖਾਧੀ ਹੋਵੇ ਤੁਸੀਂ ਕਹਿੰਦੇ ਪੀਤੀ ਪੀਤੀ ਆ।
ਕਿੰਨੀ ਆ?
ਹਾਂ, ਉਹਦੇ ਰੋਟੀਆਂ ਸਰਦਾਰ ਜੀ ਦੇ ਦਿਓ ਭੈਣ ਚੋ, ਫੇਰ ਆਪਾਂ ਕਹਾਂਗੇ ਠੀਕ ਹੈ ਜੀ।
ਵੈਸੇ ਅੱਜ ਸੁਲਤਾਨ ਸੁਲਤਾਨ ਬਣਿਆ।
ਨਹੀਂ ਭਾਜੀ, ਮੈਂ ਅਜੇ ਤੱਕ ਮੰਨਦਾ, ਜੇ ਮੇਰੀ ਕੋਈ ਗਲਤੀ ਹੋ ਗਈ ਨਾ, ਆਹ ਮੈਂ ਪਰਨਾ ਲਾ ਲੈਣਾ ਚਿੱਤ ਢਾਡੋ ਕਾ ਕੋਈ ਆਪਾਂ ਤੁਹਾਨੂੰ ਦੱਸਾਂ, ਜੇ ਹੱਥ ਵੀ ਚੁੱਕੇ ਗਏ ਆਪਾਂ। ਇਹ ਪੀਤੀ ਪੀਤੀ ਕਹੀ ਜਾਂਦੀ ਸਰਦਾਰ ਜੀ, ਚਾਰ ਸੌ ਦੀ ਤੇ ਬੋਤਲ ਆਉਂਦੀ ਕਿਆ ਜੀ, ਕਿਹੜਾ ਭੈਣ ਜਦੋਂ ਪੀ ਲੂਗਾ?
ਸਸਤੀ ਕਰਨੀ ਚਾਹੀਦੀ ਸਰਕਾਰ ਨੂੰ।
ਸਰਕਾਰ ਨੂੰ ਕਰਨੀ ਚਾਹੀਦੀ, ਭੈਣੀ ਹੀ ਹੋਣੀ ਚਾਹੀਦੀ ਭੈਣ ਚੋਦ, ਦਿਹਾੜੀ ਲਾ ਕੇ ਬੰਦਾ ਕਰਨ ਦਿਆ ਯਾਰ ਕੰਮ।
ਵੀ ਇੱਥੇ ਖਲੋਤੇ ਰਹਿਣਾ ਹੁਣ ਉਹ ਡਿਊਟੀ ਅਫਸਰ
ਦਿਹਾੜੀ ਲਾ ਕੇ ਬੰਦਾ ਨੂੰ ਦਾਰੂ ਪੀਣੀ ਚਾਹੀਦੀ ਹੈ।
ਹੈ।
ਦਿਹਾੜੀ ਲਾ ਕੇ ਮਹਿੰਗੀ ਹੋਏ ਸਸਤੀ ਹੋਣੀ।
ਉਹ ਭਰਾ ਮਹਿੰਗੀ ਦੀ ਗੱਲ ਛੱਡ, ਭੈਣ ਚ ਗਰੀਬ ਸਾਲਾ ਰੋਂਦਿਆ ਆ। ਆਹ ਸਰਕਾਰ ਤੇ ਕੁੱਤੀ ਵਾਲੀ ਸਰਕਾਰ ਆ,
ਸਸਤੀ ਹੋਣੀ ਚਾਹੀਦੀ ਦਾਰੂ।
ਸੱਚੀ ਹੋਣੀ ਚਾਹੀਦੀ ਯਾਰ। ਆ ਵੇਖ ਕਿੰਨਾ ਭੈਣ ਦਿਹਾੜੀ ਲਾ ਕੇ ਭੈਣ ਚੋਦ ਦਾਰੂ ਪੀਂਦੇ ਬਾਅਦ ਚੋਂ।
ਤੇ ਤੂੰ ਕਿੰਨੇ ਖਰਚ ਕੇ ਆਇਆ?
ਹੈ, ਮੈਂ ਵੀ ਭੈਣ ਚੋਦ ਦੋ ਸੌ ਖਰਚਦਾ ਮੈਂ ਵੀ।
ਤੂੰ ਕਿੰਨੇ ਖਰਚ ਕੇ ਆਇਆ? ਦੋ ਸੌ ਖਰਚਤਾ, ਅੱਧਾ ਲਿਆ ਯਾਨੀ ਕਿ ਅੱਧਾ ਲੈ ਕੇ ਪੀ।
ਹਾਂ ਆਹੋ ਲਿਆ,
ਹਾਂ, ਦਿਨੇ ਹੀ ਪੀ ਲਿਆ, ਦਿਨੇ ਹੀ ਦਿਨੇ ਹੀ ਪੀ ਲਿਆ, ਦਿਨੇ ਹੀ ਦਿਨੇ ਹੀ ਪੀ ਲਿਆ।
ਆਹ ਪੀ ਲਿਆ ਭਾਜੀ, ਪੀ ਲਿਆ। ਮੈਂ ਤੈਨੂੰ ਕਹਿੰਦੇ ਪੀ ਲਿਆ।
ਤੇ ਰੋਟੀ ਖਾਧੀ ਨਾਲ ਕਿ ਨਹੀਂ?
ਹੈ ਰੋਟੀ ਭੈਣ ਚੋਦ ਹਜੇ ਤੱਕ ਚੱਲੀ ਤੇ ਮਾਂ ਸਾਡੀ ਮਰ ਗਈ ਪਹਿਲਾਂ।
ਰੋਟੀ ਖਾਧੀ
ਰੋਟੀ ਭੈਣ ਚੋਦ ਨਾਲ ਦੋ ਤਿੰਨ ਦਿਨ ਮੇਰੇ ਨਿਆਣੇ ਵੀ ਹੈਗੇ ਆ। ਪਰ ਇਹ ਗੱਲ ਸੱਚੀ ਕਰਦੇ ਯਾਰ।
ਚਲਾ ਮੋਟਰ ਟਰੈਕਟਰ ਨਾ
ਹਾਂਜੀ ਯਾਰ,
ਬਾਬਾ ਚੱਲ ਟਰੈਕਟਰ ਤੇ ਮੋੜ
ਉਹ ਚਾਬੀ ਤੇ ਲੈ ਲਈ ਆ, ਚਾਬੀ
ਚਾਬੀ ਦੇ ਦੇ
ਆਪ ਚਲਾਉਂਦਾ, ਤੈਨੂੰ ਛੱਡ ਉਹਨੇ, ਤੂੰ ਟਰਾਲੀ 'ਚ ਬਹਿ ਜਾ, ਟਰਾਲੀ 'ਚ ਬਹਿ ਜਾ ਤੂੰ, ਤੈਨੂੰ ਲਾ ਉਹਨੇ ਚੱਲ
ਤੇ ਲੈ ਲਈ, ਚਾਬੀ ਲੈ ਲਈ। ਉਹ ਉਹ ਭਾਈ ਨੇ ਚਾਬੀ ਥੋੜੀ ਕੋਲ। ਠੀਕ ਹੈ ਸਰ, ਮੈਂ ਇਹ ਗੱਲ
ਟਰਾਲੀ 'ਚ ਬਹਿ ਜਾ ਤੂੰ, ਟਰਾਲੀ
ਉਹ ਭਾਈ ਲੈ ਲਈ।
ਤੇਰੀ ਜੇਬ ਜੀ
ਨਹੀਂ ਦਿੱਤੀ ਕੋਈ ਫੜਾ ਦੇ ਤੂੰ। ਜਦੋਂ ਦੋ ਪੈਗ ਘੱਟ ਲਾ ਲੈਂਦਾ ਬੰਦਾ, ਚਲਾਉਣ ਚਲਾਉਣ ਜੋਗਾ ਤਾਂ ਰਹਿ ਜਾਂਦਾ।
ਨਹੀਂ, ਦੱਸਤਾ
ਉਹ ਅੱਗੇ ਅੱਧਾ ਪੀਤਾ
ਭਾਜੀ ਆਪਾਂ ਚਲਾਉਂਦੇ ਅਸੀਂ
ਦੱਸਤਾ ਉਹਨੇ ਜੀ,
ਵਿਚਾਰੇ ਨੇ।
ਕਿਹੜੇ ਤੁਹਾਨੂੰ ਕਹਿ ਅਸੀਂ ਕਿਹੜੇ ਥੱਲੇ ਦੇ ਕੇ ਆਏ ਯਾਰ?
ਦੱਸਤਾ ਉਹਨੇ, ਕਹਿੰਦਾ ਦੋ ਸੌ ਦਾ ਅੱਧਾ ਲੈ ਕੇ ਪੀਤਾ।
ਉਹ ਤੋਂ ਮਰ ਜੇ ਤੇ ਫਿਰ ਕੀ ਲੈਣਾ, ਨੁਕਸਾਨ ਹੁੰਦਾ। ਆਹ ਲਓ ਬਾਬਾ ਮੋਟਰ, ਤੂੰ ਟਰਾਲੀ ਬਹਿ ਜਾ। ਆਓ ਉੱਥੇ ਗੁੱਠੇ ਲਾ ਲੈਣੇ ਤੇ ਉੱਥੇ ਆਪਣੇ ਆਪ ਮਾਲਕਾਂ ਨੂੰ ਸੱਦ ਕੇ ਤੇ ਤੁਰ ਜਾ। ਹੁਣ ਕਹਿੰਦਾ ਉਹ ਉੱਥੇ ਲਾ ਦਿੰਦੇ ਆ ਇੱਥੇ।
ਕਿਹੜੇ ਕੁੱਠੇ? ਨਹੀਂ ਤਾਂ ਆਪਾਂ ਮੈਂ ਸਿੱਧਾ ਹੀ ਜਾਣਾ, ਮੈਂ ਤਾਂ ਹਾਲ ਅੱਗੇ ਬਹਿਣਾ।
ਉਹ ਪੁੱਤਰ ਤੇਰੇ ਕੋਲ ਜਾਇਆ ਨਹੀਂ ਜਾਣਾ, ਔਖਾ ਕੰਮ।
ਕਿਉਂ ਨਹੀਂ ਅੰਕਲ ਜੀ ਆ ਜਾਣਾ?
ਹਲੋ, ਮੈਂ ਮੇਰਾ ਵੀ ਟਰਾਲੀ 'ਚ। ਹਲੋ,
ਚਲੋ ਇਧਰ ਹੀ ਆ ਗੁਰੀ
ਜ਼ਿਆਦਾ ਵੀ ਤੇਰਾ ਕੰਮ ਜ਼ਿਆਦਾ ਆ, ਉਹ ਟਰਾਲੀ ਬਹਿ ਜਾ। ਆਹ ਸੱਟ ਲੱਗੂਗੀ, ਜ਼ਿਆਦਾ ਆਹ ਕੰਮ ਆ। ਟਰਾਲੀ 'ਚ ਬਹਿ ਮੇਰਾ ਵੀਰ,
ਪਿੱਛੇ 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 ਪਿੱਛੇ
ਬਹਿ ਬਹਿ ਟਰਾਲੀ 'ਚ ਬਹਿ ਮੇਰਾ ਭਰਾ ਯਾਰ।
ਜਾ ਬਹਿ ਯਾਰ, ਨੁਕਸਾਨ ਨਾ ਹੋਏਗਾ ਕਿਸੇ ਦਾ।
ਆਹੋ, ਰੋਡ ਵਗਦਾ ਵਾ ਸਾਰਾ, ਐਵੇਂ ਸੱਟ ਲੱਗੂਗੀ ਨਹੀਂ ਭਾਜੀ? ਕਿਸੇ ਦਾ ਵੀ ਨੁਕਸਾਨ ਕਰਨਾ ਆ ਦੂਜਾ।
ਕਿਸੇ ਹੋਰ ਦਾ ਵੀ ਕਰ ਸਕਦਾ ਵਾ।
ਭਾਜੀ ਵੇਖੋ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਨਾਲੇ ਲੋਕਾਂ ਦੇ
ਇਹ ਤੇ ਮੇਲ ਦਾ ਆਂਡਾ ਸੜਕ 'ਚ ਐਵੇਂ ਐਵੇਂ
ਭਾਜੀ, ਨਾਲੇ ਸਮਾਂ ਵੇਖੋ ਕਿਹੜਾ ਚੱਲਣ ਡਿਆ ਵਾ,
ਮੇਲ ਦਾ ਆਂਡਾ ਹੀ ਸੜਕ 'ਚ।
ਕੁੱਟ ਵੱਖਰੀ ਪੈਣੀ ਆ।
ਆਹੋ, ਤੇ ਥੱਲੇ ਬਹੂ ਨਾਲ ਗੱਲ ਕਰਾ ਦੇ ਮੇਰੀ।
ਆ ਡਰਿੰਕ ਐਂਡ ਡਰਾਈਵ ਵਾਲੀ ਮਸ਼ੀਨ ਲਿਆਓ।
ਅੱਜ ਬਣਿਆ ਸੁਲਤਾਨ।
ਉਹ ਹੋਰ ਕੋਈ ਨਹੀਂ, ਤੂੰ ਗੱਲ ਕਰਾ ਪਹਿਲਾਂ ਯਾਰ, ਛੇਤੀ ਕਰਾ, ਮੈਂ ਇੱਥੇ ਖਬਰ ਕਰਨ ਡਿਆ।
ਸੁਲਤਾਨ
ਅੱਗੇ ਭਾ ਨੇ ਕਿਹਾ ਵਾਇਰਲ ਹੋ ਗਿਆ, ਹੋ ਗਿਆ।
ਯਾਰ ਭੰਗੜਾ ਪਾ ਵਾਲਾ ਯਾਰ।
ਭੰਗੜਾ ਹੀ ਪਾਉਂਦੇ ਨਹੀਂ ਆਏ ਜੇ ਭੰਗੜਾ ਪਾਉਂਦੇ ਹੀ ਆਏ
ਆਹੋ, ਵੇਖ ਕੇ
ਜੀ ਓਕੇ ਆ।
ਆਇਆ ਕੋਈ ਨਹੀਂ, ਬਹਿ ਜਾ, ਛੱਡਣ ਦੇ ਤੈਨੂੰ ਯਾਰ।
ਉਹ ਵੇਲੇ ਭਾਈ ਹੁਣ ਕਹਿੰਦੇ ਯਾਰ ਅਸੀਂ ਤਾਂ ਫੁੱਦੂ ਉਡਾਣਾ ਕਾ ਟਰਾਲੀ ਚ ਬਹਿ, ਟਰਾਲੀ ਚ ਬਹਿ।
ਤੈਨੂੰ ਕਿਹਨੇ ਕਿਹਾ ਤੂੰ ਫੁੱਦੂ ਆ? ਤੂੰ ਜਾਣ ਕੇ ਫੁੱਦੂ ਬਣਿਆ ਅੱਜ।
ਹੈਲੋ ਯਾਰ, ਕਰਾ ਦੇ, ਜ਼ਰੂਰੀ ਹੈ ਯਾਰ, ਮੇਰੇ ਸ਼ਾਟ ਮਾਰ ਜਾਣਾ।
ਸਹੀ ਗੱਲ ਹੈ, ਜਾਣ ਕੇ ਫੁੱਦੂ ਬਣਿਆ ਤੂੰ, ਚੰਗਾ ਭਲਾ ਬੰਦਾ।
ਕਰੀ ਬਈ ਬੋਜੀ ਬੋਜੀ, ਮੈਂ ਨਾ ਇੱਥੇ ਕਿਰਾਇਆ ਸਾਹਿਬ ਦੀ ਨਾ ਜਦੋਂ ਮੈਂ ਹੁਣੇ ਪੰਜ ਮਿੰਟ ਚ ਮੈਂ ਗੂਗਲ ਤੇ ਪਾ ਲੈਣਾ ਜਿੰਨਾ ਬਣਿਆ ਮੈਨੂੰ ਪਰਚੀ ਪਾ ਦੇ।
ਸਹੀ ਗੱਲ ਹੈ ਕਿ ਨਹੀਂ ਬਾਬਾ?
ਉਹ ਇੰਨੇ ਚਾਰ ਪੰਜ ਸੌ ਬਣੇ ਹੋਣੇ ਆ, ਮੈਂ ਹੁਣੇ ਪਾ ਲੈਂਦਾ।
ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦੀ ਆਦਤਾਂ ਮਾੜੀ ਹੁੰਦੀ ਆ। ਬੰਦਾ ਸਹੀ ਹੁੰਦਾ, ਬੰਦੇ ਦੀ ਆਦਤਾਂ ਮਾੜੀ। ਅਸੀਂ ਵੀ ਖਾਂਦੇ ਪੀਂਦੇ ਹਾਂ, ਸਾਨੂੰ ਵੀ ਪਤਾ, ਅਸੀਂ ਵੀ ਖਾਧਾ ਪੀਤਾ, ਨਸ਼ਾ ਪੀਤਾ ਦਾ ਅਸੀਂ ਵੀ ਵਧੀਆ ਖਲੋਤੇ ਹਾਂ, ਕਾਰੋਬਾਰ ਕਰਨਾ ਅਸੀਂ।
ਨਹੀਂ ਭਾਈ ਕਰਦੇ ਆਂ।
ਮੈਂ ਸਵੇਰੇ ਚਾਰ ਵਜੇ ਦਾ ਪੈਗ ਲਾਇਆ ਦਾ ਵਾ ਭਾਈਆ।
ਚਾਰ ਵਜੇ ਲਾਇਆ ਸੀ, ਪੰਜ ਵਜੇ ਤੋਂ ਪਹਿਲਾਂ ਸਾਰੇ।
ਇਹ ਮੰਡੀ ਜਾਂਦੇ ਲੋਕੀ ਚਾਹ ਪੀਂਦੇ, ਆਪਾਂ ਪੈਗ ਲਾ ਕੇ ਜਾਂਦੇ ਮੰਡੀ।
ਇਹ ਭਾਈ ਗਲਾਵਾਂ ਦੇ ਦੇ ਮੈਨੂੰ।
ਸਟੈਂਡ 'ਚ ਕੰਮ ਖਰਾਬ ਹੋ ਜਾਣਾ ਸੀ ਬੜਾ ਜੇ ਬੱਸ ਸਟੈਂਡ ਚੱਲ ਜਾਂਦਾ। ਉਹ ਵੇਖੋ ਨਾ, ਗੱਟੂ ਦਾ ਮੁੰਡਾ ਮਰਿਆ ਵਾ, ਭੈਣ ਦੁੱਖ ਝੱਲਿਆ ਜਾਣ ਡਿਆ ਉਹਨਾਂ ਨੂੰ।
ਭਾਜੀ ਆਪਾਂ ਗੱਡੀ ਚੜਾਉਂਦੇ ਜੇ।
ਇਹ ਗੱਡੀ ਦਾ ਹੁੰਦਾ ਆ ਜਾ ਤੂੰ ਐਵੇਂ ਜੇ ਟਰੈਕਟਰ ਆ।
ਨਹੀਂ, ਜੇ ਗੱਡੀ ਚੜਾਉਂਦੇ ਆਪਾਂ।
ਉਹਨੇ ਗੱਲ ਕਰਨ ਦੇ
ਮਹਾਰਾਜ ਗੱਲ ਦੱਸੋ, ਮੈਨੂੰ ਦੱਸੋ ਜੇ ਅਸੀਂ ਕਿਹੜਾ ਗੱਡੀ ਚੜਾਉਂਦੇ ਜੇ।
ਮਾੜਾ ਜਿਹਾ ਮਾੜਾ ਜਿਹੜੀ ਸਹੀ ਉਹਨੂੰ ਕੀ ਕਹਿੰਦਾ ਵਾ, ਵੇਖ ਲਓ।
ਦੱਸਿਆ ਉਹਨੇ ਅੱਧਾ ਪੀਤਾ ਕਹਿੰਦਾ।
ਆ ਭਾਜੀ, ਪਰ ਵੇਖੋ ਜੇ ਰੱਬ ਵੱਲੋਂ ਗਾਂਹ ਚੱਲ ਜਾਂਦਾ ਬੱਸ ਸਟੈਂਡ ਵੱਲ, ਇੱਥੇ ਫੜ ਲਿਆ ਵਾ ਤੇ ਉੱਥੇ ਪਤਾ ਨਹੀਂ ਕਿੰਨੇ ਜਣੇ ਲੈ ਕੇ ਬਹਿਣੇ ਸੀ ਇਹਨੇ। ਇਹ ਵੀ ਵੇਖੋ, ਇਹਨਾਂ ਜੋ ਗੁਰਾਇਆ ਸਾਹਿਬ ਦੀ ਹਿੰਮਤ ਆ, ਉਹਨਾਂ ਨੇ ਇਹਨੂੰ ਘੇਰ ਲਿਆ ਮੌਕੇ ਤੇ। ਬੜੇ ਧੰਨਵਾਦੀ ਅਸੀਂ ਗੁਰਾਇਆ ਸਾਹਿਬ ਦੇ ਵੀ ਆਪਣੀ ਡਿਊਟੀ ਬੜੇ ਸਹੀ ਢੰਗ ਨਾਲ ਨਿਭਾਉਂਦੇ ਆ ਉਹ। ਤੇ ਜੇ ਨਾ ਰੋਕਦੇ ਭਾਈ, ਇਹਨੇ ਪਤਾ ਨੀ ਕਿੰਨੇ ਦਾ ਨੁਕਸਾਨ ਕਰ ਦੇਣਾ ਸੀ, ਕਿ ਨਹੀਂ ਭਾਜੀ?
ਆਨੂੰ ਜ਼ਿਆਦਾ ਦੋ।
ਉਹ ਇਤਨਾ ਤੇ ਨਾਲ ਚੜ ਕੇ ਹੋਰ ਨਾ ਐਵੇਂ ਕਿਤੇ ਨੂੰ ਚੁੱਕ ਕੇ ਚੁੱਕ ਕੇ।